ਹਾਂਜੀ, ਸਤਿ ਸ਼੍ਰੀ ਅਕਾਲ ਜੀ। Pala Dairy Farm ਤੇ ਬੋਬੋ welcome ਹੈ ਜੀ। ਤੇ ਅੱਜ ਦੀ ਵੀਡੀਓ ਹੈਗੀ ਆ ਪਿੰਡ ਪੰਘਾਲੀ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਮਜੀਠਾ। ਅੱਜ ਦੀ ਵੀਡੀਓ ਵਿੱਚ ਛੇ ਸੱਤ ਝੋਟੀਆਂ ਵਿਖਾਲਾਂਗੇ, ਜੋ ਸੱਜਰਾਂ ਗੱਬਣਾ, ਤੋਕੜਾਂ ਗੱਬਣਾ ਤੇ ਇੱਕ ਦੋ ਝੋਟੀਆਂ ਵਿਖਾਲਾਂਗੇ ਬੱਚੇ ਤੋਂ ਬਗੈਰ। ਤੇ ਬਾਕੀ ਪੁੱਛਾਂਗੇ ਤੇਰੇ ਵੀਰ ਨੂੰ ਤੇ ਕਰਦੇ ਆ ਗੱਲਬਾਤ, ਲੈਨੇ ਆ ਵੀਰ ਜੀ ਨਾਲ ਜਾਣਕਾਰੀ। ਇੱਕ ਆਹ ਝੋਟੀ ਵਿਖਾ ਲਾਂਗੇ ਦੋਂਦੀ ਤੁਹਾਨੂੰ ਪਿਓਰ ਦੋਂਦੀ ਕੱਟੀ।
ਦੋਂਦੀ ਕੱਟੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਜੋ?
ਵਧੀਆ ਵਧੀਆ, ਧੰਨਵਾਦ ਕਲਗੀਧਰ ਪਾਤਸ਼ਾਹ ਦਾ ਜੀ।
ਚਲੋ ਵਧੀਆ ਚਾਹੀਦਾ।
ਹਾਂਜੀ, ਹੋਰ ਮੇਰੇ ਨੂੰ Pala Dairy Farm video ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਬਹੁਤ ਬਹੁਤ ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਸਾਰਿਆਂ ਤਹਿ ਦਿਲੋਂ ਧੰਨਵਾਦ। ਬਾਕੀ ਆਪਣੇ ਕੋਲ ਮਾਲ ਵੇਖੋ ਕਿੱਡਾ ਚੰਗਾ, ਨਗੀਨੇ ਆਂਦੇ ਅੱਜ।
ਹਾਂਜੀ, ਆ ਜਾ, ਝੋਟੀਆਂ ਚੰਗੀਆਂ ਲੈਂਦੀਆਂ।
ਹੂੰ ਤੇ ਝੋਟੀਆਂ ਦੇ ਪੰਜ ਛੇ ਹੀ ਚੰਗੀਆਂ, ਚਲੋ ਵਿੱਚੋਂ ਦੋ ਤਿੰਨ ਚਲ ਗਈਆਂ, ਦੋ ਤਿੰਨ ਚਲ ਗਈਆਂ ਲਾਗੇ ਹੁਣੇ ਹੀ।
ਠੀਕ ਆ, ਲਾਗੇ ਚੱਲ ਗਈਆਂ ਦੋ ਦਿਨ। ਹਾਂਜੀ,
ਤੇ ਵੇਖੋ ਡੰਗਰ ਕਿੱਦਾਂ ਦੇ ਵਧੀਆ ਸਾਫ਼ ਆ।
ਵਾਹ ਜੀ ਵਾਹ, ਵੇਖੋ ਝੋਟੀ ਟੋਕਰਾਂ ਗੱਬਣਾ।
ਟੋਕਣਾ ਗੱਭਣਾ ਆਪਣੇ ਬੜੀ ਚੰਗੀਆਂ ਆਪਣੇ ਕੋਲ।
ਠੀਕ ਆ,
ਤੇ ਆਹ ਵੇਖੋ ਝੋਟੀ ਵੱਡੀ ਆ,
ਠੀਕ ਹੈ ਜੀ।
ਹਰਿਆਣੇ ਦੀ।
ਹਰਿਆਣੀ ਝੋਟੀ, ਪਹਿਲੇ ਸੂਏ ਜੇ।
ਪਹਿਲੇ ਸੂਏ। ਠੀਕ ਹੈ ਜੀ, ਖੋਲੋ ਜੀ।
ਇਹਦੇ ਕੋਲ ਗਿਆਰਾਂ ਬਾਰਾਂ ਦੀ, ਪੰਦਰਾਂ ਕਹਿ ਦਈਏ, ਮੈਂ ਸੋਲਾਂ ਕਹਿ ਦਈਏ, ਗਿਆਰਾਂ ਬਾਰਾਂ ਹੋਊਗਾ।
ਹਾਂਜੀ, ਵਾਹ ਜੀ ਵਾਹ,
ਆ ਵੇਖੋ ਝੋਟੀ ਵੇਖੋ,
ਕਿੱਦਾਂ ਸਿੰਘ ਲਗਾ।
ਵਾਹ ਜੀ ਵਾਹ, ਕਮਾਲ ਦੀ ਝੋਟੀ ਆ ਗਈ ਆ।
ਕੱਦ ਵੀ ਵੱਡਾ, ਥੱਲਿਓਂ ਵੀ ਬੜੀ ਸਾਫ਼ ਚਵਾ।
ਪੂਰੀ ਐ ਸ਼ਕੀਨੀਆ ਸਾਫ ਐ, ਸਿਰੇ ਦੀ ਝੋਟੀ ਆ, ਇੱਕ ਨੰਬਰ।
ਵਿਖਾ ਦੋ ਗਾਂ ਲੱਗ ਜਾ ਸਾਰੀ ਝੋਟੀ।
ਲੈ ਆਓ ਜੀ, ਲੈ ਆਓ ਜੀ
ਦੋ ਮਿੰਟ ਚੱਡਾ ਖਾ ਦੋ ਬਹਿ ਗਏ।
ਥੋੜੀ।
ਬੱਚੇ ਦਾ ਬੜਾ ਕਰਦੀ ਏ, ਡਰਦੀ ਏ,
ਹਾਂਜੀ, ਇੱਥੇ ਖਿਲਾਰ ਦਿਓ ਮਾੜੀ, ਬੱਚੇ ਲਾ ਕੇ ਖਿਲਾਰ ਦਿਓ ਬਣੇ।
ਡਰਦੀ ਥੋੜਾ ਜਿਹਾ ਨਾ ਪਾਉ।
ਸਿੰਘਾਂ ਦੇ ਵਿੱਚ ਰੁਪਈਆ ਉਂਗਲ ਵੀ ਨੰਗੀ ਦੀ ਰੁਪਈਆ ਛੱਡਿਆ।
ਹਾਂਜੀ, ਵਿਖਾਉਂਦੇ ਸਾਰਾ ਕੁਝ ਥੋੜੀ
ਆਹ ਇਹ ਕੱਟੀ ਇਹਦੀ ਬੇਟੀ ਦੇ ਕਟਾ ਕਟਾ
ਕਟਾ।
ਕਟਾ ਕਟਾ ਥੱਲੇ ਤਾਜ਼ਾ ਬੈਠਾ ਵਾ।
ਠੀਕ ਆ, ਠੀਕ ਹੈ ਜੀ।
ਦੇਖੋ ਝੋਟੀ ਤੋੜ ਦੋ ਗਾਂ ਕਰ ਦੋ।
ਹੈਨ ਕਰ ਦਿਓ ਮਾੜੀ ਜੀ ਸ਼ਾਮੇ। ਵਾਹ ਜੀ ਵਾਹ, ਲੈ ਆਓ ਜੀ, ਐ ਨੂੰ ਖੋਲ ਲਓ ਸਾਰੀਆਂ ਬਣੇ। ਠੀਕ ਹੈ ਜੀ,
ਵੇਖੋ ਹੈ ਕਿ ਨਹੀਂ ਗਾ, ਅੱਗੋਂ ਪਿੱਛੋਂ, ਪਿੱਛੋਂ ਵੀ ਸਾਰੀ ਪੂਰੀ, ਅੱਗੋਂ ਵੀ ਦੋਵੇਂ ਸਾਰੇ ਪਾਸੇ ਪੂਰੇ, ਕਿਸੇ ਡੰਗੇ ਵਿਰਲੇ ਦੇ ਹੁੰਦੇ ਆ।
ਵਾਹ। ਹਾਂਜੀ,
ਇਹ ਅੱਗੋਂ ਵੀ ਪੂਰੀ ਤੇ ਪਿੱਛੋਂ ਪੂਰੀ। ਉਹ ਫੋਨ ਮੈਂ ਫੜਦਾ, ਮੈਂ ਫੜਦਾ।
ਬਾਕੀ ਸੇਵ ਠੰਡੀ ਚਵਾ ਸਮਾਂ ਇੱਕ ਨੰਬਰ।
ਬਾਕੀ ਪੂਰੀ ਸਾਫ ਸੁਥਰੀ ਝੋਟੀ ਆ।
ਠੀਕ ਹੈ ਜੀ। ਤੇ ਕੀ ਰੇਟ ਇਹਦਾ?
ਰੇਟ ਇਹਦਾ ਮੁੱਲ ਤਾਂ ਭਾਵੇਂ ਡੇਢ ਕਰ ਦਈਏ, ਉਹ ਗੱਲ ਵੱਖਰੀ ਆ, ਕਰਨਾ ਨਹੀਂਗਾ।
ਹਾਂਜੀ ਹਾਂਜੀ,
ਦੇਣ ਲੈਣ ਵਾਲਾ ਮੁੱਲ ਇਹਦਾ ਕਰਨਾ ਪੰਜੀ, ਪੰਜੀ ਤੋਂ ਬਾਈ, ਬਾਈ ਤੋਂ ਵੀਹ ਦੀ ਦੇ ਦਾਂਗੇ।
ਇੱਕ ਪੰਜੀ, ਇੱਕ ਅਠਾਰਾਂ,
ਇੱਕ ਸਤਾਰਾਂ ਦੀ ਦੇ ਦਾਂਗੇ।
ਠੀਕ ਹੈ ਜੀ।
ਵੇਖੋ ਝੋਟੀ ਕਿੱਡੀ ਹੈ,
ਵਾਹ ਜੀ ਵਾਹ।
ਪੂਰੀ ਫੁੱਲ ਸਾਈਜ਼ ਆ।
ਭਾਵੇਂ ਕੋਈ ਪੰਦਰਾਂ ਡੰਗ ਚੋਵੇ, ਗਿਆਰਾਂ ਹੋਵੇ, ਬਾਰਾਂ ਹੋਵੇ, ਦਸਾਂ ਤੋਂ ਬਾਹਰ ਹੋਊਗਾ।
ਇੱਕ ਸਤਾਰਾਂ ਦੀ। ਠੀਕ ਹੈ ਜੀ, ਠੀਕ ਹੈ ਜੀ।
ਮੈਂ ਹੁਣ ਪੰਦਰਾਂ ਕਹਿ ਦਈਏ, ਸੋਲਾਂ ਕਹਿ ਦਈਏ, ਉਹਦੇ 'ਚ ਫਾਇਦਾ ਹੈਗਾ।
ਹਾਂਜੀ।
ਬਾਕੀ ਸਾਫ ਸੁਥਰੀ ਆ,
ਦੁੱਧ ਕੱਲੂ ਖਾ ਪੀ ਅਜੇ ਮੇਰਾ ਮਾਰਨਾ।
ਠੀਕ ਹੈ।
ਦੁੱਧ ਵੀ ਹੈਗਾ ਵਾ ਤੇ ਬਾਕੀ ਸਾਰੇ ਕਈਆਂ ਥੱਲੇ ਦੁੱਧ ਹੁੰਦਾ ਵਾ, ਬਾਕੀ ਹੋਰ ਚੀਜ਼ਾਂ ਨਹੀਂ ਪੂਰੀਆਂ ਹੁੰਦੀਆਂ।
ਹਾਂ, ਇਹ ਸੌ ਚੋਂ ਸੌ ਪਰਸੈਂਟ ਪੂਰੀ ਹੈ।
ਇਹਦੇ ਸਾਰੇ ਪਾਸੇ ਪੂਰੇ ਆ, ਸਾਰੇ ਪਾਸੇ ਪੂਰੇ ਆ, ਇਹ ਕਰਕੇ ਪੂਰੀ ਸਾਫ ਸੁਥਰੀ ਆ, ਪੂਰੀ ਝੋਟੀ ਆ।
ਇਹ ਸਾਰੇ ਪਾਸੇ ਓਕੇ ਆ। ਹਾਂਜੀ। ਪੂਰੀ ਝੋਟੀ।
ਆਹ ਵੇਖੋ ਦੋਂਦੀ ਕੱਟੀ, ਪਿਓਰ ਦੋਂਦੀ ਜੇ,
ਠੀਕ ਹੈ ਜੀ। ਇਹ ਦੋਂਦੀ ਕੱਟੀ ਆ ਗਈ। ਖੋਲੋ ਖੋਲੋ ਜੀ।
ਪਿਓਰ ਦੋਂਦੀ।
ਪਿਓਰ ਦੋਂਦੀ, ਵਾਹ ਜੀ ਵਾਹ।
ਦੇਖੋ ਕੱਟੀ,
ਮਗਰ ਵੀ
ਇਹ ਵੀ ਜੇ ਕੱਟੀ ਕਮਾਲ ਦੀ ਆ ਗਈ।
ਇਹਦੇ ਮਗਰ ਵੀ ਕੱਟੀ ਆ।
ਇਹਦੇ ਮਗਰ ਵੀ ਕੱਟੀ ਆ ਗਈ।
ਦੇਖੋ ਕੱਟੀ, ਕੱਦ ਨਹੀਂ ਬਹੁਤਾ ਜ਼ਿਆਦਾ ਵੱਡਾ ਇਹਦਾ, ਕੱਦ ਪੱਧਰਾ ਪਰ ਸਫਾਈਆਂ ਬੜੀਆਂ।
ਹਾਂਜੀ। ਸਫਾਈਆਂ ਜਾਂ ਝੋਟੀ ਜਿੱਦੀ ਵੀ ਹੈਗੀ ਨਾ।
ਬਣ ਜੂ ਦੂਜੇ ਤੀਜੇ ਸੂਏ ਨੂੰ ਮੈਂ ਵੱਡੀ।
ਠੀਕ ਹੈ ਜੀ।
ਫਿਰ ਠੰਡੀ ਜਵਾਬ ਸੋਹਣਾ ਇੱਕ ਨੰਬਰ ਦਾ।
ਪਿਓਰ ਦੋਂਦੀ, ਪਹਿਲਾ ਸੂਆ ਤੇ ਸ਼ਕੀਨੀਆਂ ਸ਼ਕੂਨੀਆਂ ਚੈੱਕ ਕਰੋ ਤੁਸੀਂ।
ਹਾਂ, ਪਿਓਰ ਨਹੀਂ ਨਿੱਕੇ ਸਿੰਘ ਦੀ ਆ ਕੇ।
ਹਾਂਜੀ।
ਦੇਖੋ ਸਿੰਗ ਵੇਖੋ ਅੱਗੋਂ ਪਿੱਛੋਂ ਸਾਰੀ ਖਾ ਲਓ।
ਆਉਣ ਕਰੋ ਮਾਰੀ, ਤੁਸੀਂ ਆਉਣ ਲਈ ਆਉਂਦੇ, ਆਉਣ ਖੜੋ,
ਉਹ ਕਰ ਸ਼ਾਮ ਕਰ ਦੂ ਤੁਸੀਂ।
ਆਹ ਕੱਟੀ ਵੇਖ।
ਮੈਂ ਗੱਡੀ ਖਾ ਲੂੰ ਖਾਲਸਾ। ਆਹ ਗੱਡੀ ਖੋਲੋ ਜੀ।
ਆਉਣ ਖੜੋ।
ਇਹ ਇਹਦੀ ਗੱਡੀ ਆਹ ਵਾ, ਇਹ ਆਹ ਜਿਹੜੀ ਆ, ਆਹ ਨਿੱਕੀ ਆਹ ਕੱਟੀ ਜੀ।
ਆਹ ਕੱਟੀ ਹੈ। ਠੀਕ ਠੀਕ ਹੈ ਜੀ।
ਵੇਖੋ ਵੇਖੋ ਹਫਤੇ ਦਾ ਨਹੀਂ ਹੋ ਗਈ ਇਹ ਵੀ।
ਹੈਨ ਕਰ ਦਿਓ, ਸਿੱਧੀ ਕਰ ਦਿਓ। ਠੀਕ ਹੈ ਜੀ। ਵਾਹ ਜੀ ਵਾਹ।
ਕੱਦ ਤੇ ਜ਼ਰੂਰ ਪੱਧਰਾ ਵੇਲਾ ਬਹੁਤਾ ਵੱਡਾ ਨਹੀਂਗਾ।
ਤੇ ਇਹਦੇ ਕਾ ਦੁੱਧ ਕਿੰਨਾ ਆ ਗਿਆ ਜੋ?
ਦੁੱਧ ਕੋ ਨੌ ਲੀਟਰ ਉਹਦਾ ਜਿਹੜਾ ਪੱਕਾ ਵਾ, ਚਵਾ ਪਸਮਾ ਸੀਲ ਠੰਡੀ ਇੱਕ ਨੰਬਰ ਦਾ।
ਠੀਕ ਹੈ ਜੀ। ਠੀਕ ਹੈ।
ਤੇ ਬਾਕੀ ਸ਼ਕੀਨੀਆਂ ਵੇਖੋ,
ਵਾਹ ਜੀ ਵਾਹ, ਸ਼ਕੀਨੀਆਂ ਜੇ ਝੋਟੀ ਪੂਰੀ।
ਸੋਨਾ ਜਿਹੜਾ ਹੋਵੇ ਨਾ ਉਹ ਕਿਲੋਆਂ 'ਚ ਮਿਲਦਾ, ਤੋਲਿਆਂ 'ਚ ਮਿਲਦਾ ਵਾ।
ਹਾਂਜੀ ਹਾਂਜੀ ਹਾਂਜੀ।
ਇਹ ਉਹ ਚੀਜ਼ ਆ, ਕੱਦ ਜ਼ਰੂਰ ਪੱਧਰਾ, ਬਾਕੀ ਚੋਣ ਸਾਫ ਪੂਰੀ ਆ।
ਠੀਕ ਹੈ ਜੀ।
ਘਰ ਚੋਣ ਵਾਲੀ ਚਾਰ ਸੌ, ਘਰ ਚੋਣ ਵਾਲੀਆਂ ਕੱਟੀਆਂ ਵਾ, ਘਰ ਰੱਖਣ ਵਾਲੀਆਂ ਵਾ ਸ਼ੌਂਕ ਨਾਲ।
ਇਹ ਝੋਟੀਆਂ ਘਰ ਵੱਜੀਆਂ ਜਾਪਣੀਆਂ ਵੀ ਵੱਜੀਆਂ। ਹਾਂਜੀ। ਠੀਕ।
ਕੋਈ ਸਿੰਗ ਸੁੰਗ ਚੰਗੇ ਆ, ਥਣ ਚੱਡੇ ਸਾਫ ਆ।
ਸ਼ਕੀਨੀਆਂ ਜੇ ਝੋਟੀਆਂ ਪੂਰੀਆਂ।
ਕਈਆਂ ਦੇ ਸਿੰਗ ਹੁੰਦੇ ਆ, ਚੱਡਾ ਨਹੀਂ ਹੁੰਦਾ, ਕਿਸੇ ਦਾ ਚੱਡਾ ਹੁੰਦਾ ਸਿੰਗ ਨਹੀਂ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਹਾਂ,
ਇਹਨਾਂ ਦੇ ਸਾਰੇ ਪਾਸੇ ਪੂਰੇ ਆ, ਸਾਰੇ ਪਾਸੇ ਥਾਣਾ ਥਾਣਾ ਦੇ ਸਾਫ, ਪੋਲੀਆਂ ਮੋਟੀਆਂ ਧਾਰਾਂ, ਕੋਈ
ਸਾਰੇ ਪਾਸੇ ਓਕੇ ਆ। ਠੀਕ ਹੈ ਜੀ।
ਥਾਣੇ ਰੋਕ ਰੋਕ ਦਾ ਕੱਢਦੀ।
ਭੂਰ ਨਹੀਂ, ਕੋਈ ਛੱਟਣ ਨਹੀਂ। ਬਿਰਲਾਂ ਦੇ ਥਾਣੇ ਵੇਖੋ ਲੱਗੇ ਆ।
ਹਾਂਜੀ।
ਆ ਵੇਖੋ ਐ ਸਾਫ ਆ ਕੱਟੀਆਂ ਆ ਵੇਖੋ, ਐ ਸੀਲ ਜਿੱਦਾਂ ਮਰਜ਼ੀ ਥੱਲੇ ਬਹਿ ਜਾਓ, ਗਾਈਆਂ ਵਾਲਾ ਹਿਸਾਬ ਇਹਨਾਂ ਦਾ।
ਬਾਕੀ ਐ ਪੂਰੀਆਂ ਸੀਲ ਠੰਡੀਆਂ ਕੱਟੀਆਂ ਵੇਖੋ। ਠੀਕ ਹੈ ਜੀ। ਠੀਕ ਆ।
ਦੋਂਦੀ ਜੇ ਪਿਓਰ।
ਪਿਓਰ ਦੋਂਦੀ ਹੈਗੀ।
ਹਾਂਜੀ, ਇਹਦਾ ਮੁੱਲ ਲੱਭੇ ਪਚਾਸੀ, ਪਚਾਸੀ ਤੋਂ ਦੇ ਦਾਂਗੇ ਬਿਆਸੀ ਦੀ, ਅੱਸੀ ਦੇ ਦੇਣਾ।
ਤੇ ਦਸੀਏ ਰੇਟ ਅੱਸੀ ਦੀ।
ਹਾਂ ਨਾ, ਕੱਦ ਨਹੀਂ ਪਤਾ ਵੱਡਾ, ਕੱਦ ਪੱਧਰਾ ਵਾ ਤੇ ਦੁੱਧ ਦੇ ਜਵਾਬ ਸਮਾ, ਬਾਕੀ ਕਰਤੂਤਾਂ ਪੂਰੀਆਂ।
ਠੀਕ ਹੈ ਜੀ। ਹਾਂਜੀ। ਕਰਤੂਤਾਂ ਪੂਰੀਆਂ।
ਅੱਸੀ ਹਜ਼ਾਰ ਦੀ ਹਾਂ ਹੋ ਗਈ, ਕੱਟੀ ਮਗਰ ਜੇ ਦੇ।
ਠੀਕ ਹੈ ਜੀ।
ਆਹ ਨੀਲੀ ਆ ਗਈ।
ਠੀਕ ਹੈ।
ਆਹ ਨੀਲੀ ਜੇ,
ਇਹ ਨੀਲੀ।
ਇਹ ਨੀਲੀ ਆ, ਅਸੀਂ ਤੇ ਲਈ ਆ ਗੱਭਣ ਕਰਕੇ, ਤੇ ਪਰ ਅਸੀਂ ਚੈੱਕ ਕਰਾਈ ਆ, ਸਾਡੇ ਡਾਕਟਰ ਨੇ ਕਲੀਅਰ ਨਹੀਂ ਕੀਤੀ, ਪੱਕੀ ਗੱਭਣ ਨਹੀਂ ਸਾਨੂੰ ਸਾਡੇ ਡਾਕਟਰ ਨੂੰ ਦੱਸੀ ਜੇ।
ਠੀਕ ਹੈ ਜੀ। ਹਾਂਜੀ। ਕਲੀਅਰ ਨਹੀਂ ਕੀਤੀ ਹੈ ਜੀ। ਹਾਂ, ਠੀਕ ਆ।
ਉਹਨੇ ਕਿਹਾ ਵੀ ਦੁਬਾਰਾ ਚੈੱਕ ਹੋਣੀ ਆ ਪੰਦਰਾਂ ਦਿਨਾਂ ਨੂੰ, ਸਾਡੇ ਕੋਲ ਖਾਲੀ ਕਰਕੇ ਲਵੇ ਕੋਈ।
ਠੀਕ ਹੈ ਜੀ। ਬਾਰਾਂ ਤੁਸੀਂ ਖਾਲੀ ਕਰਕੇ ਦੇਣੀ। ਠੀਕ ਹੈ ਜੀ। ਅੱਗੇ ਕਿਸਮਤ ਹੈ ਖੇਦੀ ਨਿਕਲੇ ਨਾ ਨਿਕਲੇ।
ਅਸੀਂ ਤਾਂ ਪੈਸੇ ਵੱਧ ਖਰਚੇ, ਹੁਣ ਅਸੀਂ ਘੱਟ ਕਰਕੇ ਮੁੱਲ ਪਾਉਣਾ ਵਾ।
ਐ ਨੂੰ ਕਰੋ ਤੁਸੀਂ, ਐਨ ਲਈ ਆਉਂਦੇ ਹੋ ਐ ਨੂੰ ਛਾਂ।
ਅਸੀਂ ਗੱਭਣ ਦੇ ਪੈਸੇ ਦੇ ਆਏ ਆ,
ਇਹ ਸੂਆ ਕਿੰਨਾ ਆ ਗਿਆ?
ਅਸੀਂ ਪੈਸੇ ਸੂਆ ਪਹਿਲਾਂ ਝੋਟੀ ਹੈ ਜੇ,
ਪਹਿਲਾ
ਪਹਿਲੇ ਸੂਏ ਝੋਟੀ ਆ ਗਈ।
ਦੂਜੇ ਗਾਂ ਬਣੀ।
ਵਾਹ ਜੀ ਵਾਹ।
ਤੇ ਸੀਲ ਇੰਨੀ ਜੇ ਭਾਵੇਂ ਇਹਨੂੰ ਘੰਟੇ ਘੰਟੇ ਮਗਰੋਂ ਚੋਲੋ।
ਹਾਂਜੀ। ਠੀਕ ਹੈ ਜੀ।
ਅਸੀਂ ਤੁਹਾਨੂੰ ਜਿਹੜੇ ਹਿਸਾਬ ਨਾਲ ਗੱਭਣ ਦਾ ਮੁੱਲ ਉਹਦੇ ਨਹੀਂ ਹੁਣ ਪਾਉਣਾ, ਉਹ ਕਲੀਅਰ ਨਹੀਂ ਹੋਈ,
ਠੀਕ ਹੈ ਜੀ। ਹਾਂਜੀ, ਆਪਾਂ ਨੇ ਖਾਲੀ ਵਾਲਾ ਮੁੱਲ ਪਾਉਣਾਗੇ।
ਆਪਾਂ ਖਾਲੀ ਵਾਲਾ ਮੁੱਲ ਪਾਉਣਾ ਵਾ।
ਤੇ ਦੁੱਧ ਕਿੰਨਾ ਜੋ?
ਐਦਾਂ ਥੱਲੇ ਬਾਜੇ ਭਾਵੇਂ ਦੀ ਖਲੋ ਨਹੀਂ ਕਮਰੀਏ।
ਠੀਕ ਹੈ।
ਏਦਾਂ ਬਹਿ ਜਾਓ ਥੱਲੇ ਭਾਵੇਂ ਜੇ, ਇੱਧਰ ਵੇਖੋ, ਏਦਾਂ ਹੀ ਬਹਿ ਜਾਓ, ਇਹਨੂੰ ਕੋਈ ਪਰਵਾਹ ਹੀ ਨਹੀਂ ਗੀ।
ਵਾਹ ਜੀ ਵਾਹ।
ਥੋੜਾ ਐਂ ਕਰਕੇ ਏਦਾਂ ਠੰਡੀ।
ਠੀਕ ਹੈ ਜੀ। ਠੀਕ ਹੈ।
ਹਾਂਜੀ,
ਤੇ ਇਹਦਾ ਦੁੱਧ ਕਿੰਨਾ ਲਾ ਕੇ?
ਦੁੱਧ ਇਹਦੇ ਕੋਲ ਛੇ ਕਿਲੋ ਪੱਕਾ ਵਾ, ਤਿੰਨ ਹੋਏ ਤਿੰਨ ਹੋਲੇ ਤਮਾਸ਼ਾ ਕੜੀ ਚੋਕਰ ਪਾ ਲਓ ਭਾਵੇਂ ਨਾ ਪਾ ਲਓ, ਮੂੰਹ ਰਿੰਗ ਲੱਤ ਨਹੀਂ ਮਾਰੂਗੀ।
ਛੇ ਕਿਲੋ ਪੱਕਾ। ਠੀਕ ਹੈ ਜੀ। ਠੀਕ ਹੈ। ਪਹਿਲਾ ਸੂਆ ਛੇ ਕਿਲੋ ਦੁੱਧ।
ਛੇ ਕਿਲੋ।
ਠੀਕ ਹੈ ਜੀ। ਨੀਲੀ ਰਾਵੀ ਜਾ ਗਈ।
ਹਾਂਜੀ,
ਤੇ ਇਹਦਾ ਰੇਟ?
ਰੇਟ ਇਹਦਾ ਹੁਣ ਦੱਸਿਆ, ਹੁਣ ਤੇ ਮੁੱਲ ਪਾ ਦੇਣਾ ਖਾਲੀ ਵਾਲਾ ਹੀ, ਇਹਦੇ ਪੈਸੇ ਵੱਧ ਖਰਚੇ ਖੁਰਚੇ ਸੀ।
ਹਾਂਜੀ। ਅੱਛਾ ਅੱਛਾ।
ਹੁਣ ਤੇ ਸੱਠ ਤੇ ਸੱਠ ਚ ਵੀ ਦੋ ਛੱਡ ਦਾਂਗੇ ਤੇ ਦੋ ਚੋਂ ਵੀ ਸਤਵੰਜਾ ਦੀ ਦੇ ਦਾਂਗੇ, ਪੂਰੇ ਪਚਵੰਜਾ ਦੇ ਦਾਂਗੇ।
ਪੂਰੇ ਪਚਵੰਜਾ ਦੀ।
ਹਾਂ ਨਾ ਹੁਣ ਕਿਸੇ ਦੇ ਕਰਮਾਂ ਨਿਕਲ ਆਵੇ ਨਾ ਨਿਕਲ ਆਵੇ ਉਹ ਨਹੀਂ, ਪਰ ਸਾਡੇ ਡਾਕਟਰ ਨੇ ਕਿਹਾ ਵੀ ਪੰਦਰਾਂ ਦਿਨਾਂ ਦੁਬਾਰਾ ਚੈੱਕ ਹੋਊਗੀ।
ਠੀਕ ਹੈ ਜੀ। ਉਹ ਅੱਗੇ ਕਿਸਮਤ ਖੇਸੀ। ਠੀਕ ਹੈ ਜੀ।
ਤੁਹਾਨੂੰ ਪਿੱਛੋਂ ਗੱਭਣ ਕਰਕੇ ਮਿਲੀ ਆ, ਗੱਭਣ ਦੇ ਪੈਸੇ ਦੇ ਕੇ ਆਏ।
ਤੁਸੀਂ ਗੱਭਣ ਕਰਕੇ ਲਿਆਂਦੀ ਪਿੱਛੋਂ।
ਆਂਦੀ ਥੋੜੀ ਦੂਰੋਂ ਸਾਡੇ ਕੋਲ ਪਹੁੰਚਿਆ ਨਹੀਂ ਗਾ, ਪਹੁੰਚਣਾ ਪਰ ਜ਼ਰੂਰੀ ਸੀ।
ਠੀਕ ਆ।
ਆਂਦੀ ਥੋੜੀ ਦੂਰੋਂ ਹੀ, ਪੈਸੇ ਗੱਭਣ ਦੇ ਦੇ ਕੇ ਆਏ ਆ, ਜਾਣ ਕੋਲੋਂ ਨਹੀਂ ਜਾਇਆ ਕਰਦੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਇਹ ਗਾੜੀ
ਹੁਣ ਮੁੱਲ ਆ ਆਪਣੇ ਕੋਲ ਨੀਲੀ ਦੀ ਝੋਟੀ ਹੁਣੇ ਆਈ ਆ।
ਆ ਪਿਓਰ ਨੀਲੀ ਹੁਣੇ ਆਈ ਹੈ
ਇਹ ਅੱਜ ਹੀ ਆਈ ਹੈ।
ਇਹ ਆਪਣੇ ਕਿਸੇ ਖਾਸ ਭੈਣ ਭਰਾ ਕੋ ਸੀ,
ਪੂਰੀ ਬਣਾ ਸਿੰਘ ਵੀ ਸਿੰਘ ਵੀ ਵੇਖ
ਵਾਹ ਜੀ ਵਾਹ।
ਉਹਨਾਂ ਦਾ ਸਾਰਾ ਪਰਿਵਾਰ ਬਾਹਰ ਗਿਆ ਤੇ ਭਾਊ ਇੱਥੇ, ਭਾਊ ਦਾ ਕੰਮ ਬਣ ਗਿਆ
ਨੀਲੀ ਆ।
ਠੀਕ ਹੈ ਜੀ।
ਬਾਹਰ ਦਾ, ਉਹਨੇ ਆਪਣੇ ਮੁੰਡਿਆਂ ਕੋਲ ਜਾਣਾ ਸੀ।
ਠੀਕ ਹੈ ਜੀ।
ਇਹ ਆਪਣੇ ਕੋਲ ਹੁਣੇ ਆਈ ਆ, ਵੇਖੋ ਪਿਓਰ ਨੀਲੀ,
ਐਨ ਲੈ ਇੱਥੋਂ ਘੁਮਾ ਲਓ। ਹਾਂਜੀ।
ਪੂਰੇ ਸਾਰੇ ਨਿਸ਼ਾਨੀਆਂ, ਇਹ ਸਿੰਘ ਵੀ ਚਿੱਟੇ।
ਵੇਖੋ ਇੱਧਰ ਸੂਈ ਵੀ ਮੈਂ ਥੋੜੀ ਚਿਰ ਦੀ ਜੇ, ਪਰ ਜਿਹੜੀ ਤੂੜੀ ਖਾਣ ਦੀ ਉਹਨਾਂ ਕੋਲ ਕੱਲਾ ਵਿਚਾਰਾ ਭਾਊ ਹੀ ਇੱਥੇ, ਉਹ ਵੀ ਚੱਲ ਚੱਲਿਆ ਬਾਹਰ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਇਹ ਸੂਆ ਕਿੰਨਾ ਆ ਗਿਆ?
ਸੂਆ ਪਹਿਲਾ ਨਾ ਦੂਜਾ, ਉਹ ਵੇ ਚੌਥਾ ਸੂਆ ਖੋਲਾ ਕਦੇ, ਇਹੋ ਪਹਿਲਾ ਦੂਜਾ ਹੀ ਦੂਜਾ ਗਿਣ ਲਓ।
ਠੀਕ ਹੈ ਜੀ। ਤੇ ਦੁੱਧ
ਦੁੱਧ ਇਹਦੇ ਕੋਲ ਛੇ ਲੀਟਰ ਜਿਹੜਾ ਪੱਕਾ ਲੀਟਰ ਵਾਲਾ ਵਾ, ਦੁੱਧ ਦਾ ਅੱਠ ਕਿਲੋ ਕਰ ਜੂਗੀ ਜੇ ਹਰ ਕੋਲ ਹੁਣੇ ਆ।
ਛੇ ਲੀਟਰ ਪੱਕਾ ਲੀਟਰ। ਹਾਂਜੀ।
ਜੇ ਸਾਡੇ ਕੋਲ ਤੇ ਦਸ ਵੀਹ ਮਿੰਟ ਹੋ ਗਏ ਹੁਣੇ ਆਈ ਆ, ਤੇ ਜੇ ਸਾਡੇ ਕੋਲ ਦੋ ਚਾਰ ਦਿਨ ਆ ਕੇ ਦੁੱਧ ਅੱਠ ਨੌ ਕਿਲੋ ਅਸੀਂ ਵੀ ਕਰ ਦੇਣਾ ਵਾ।
ਵੇਖੋ ਥਾਨ ਕੁਆਲਿਟੀ ਬਹੁਤ ਵਧੀਆ। ਠੀਕ, ਅੱਜ ਹੀ ਲਿਆਂਦੀ ਆਪਾਂ ਨੇ। ਠੀਕ ਹੈ ਜੀ। ਤੇ ਮਿਲਦੀ ਮੁਲਦੀ ਭਾਰੇ ਤੇ ਹੀ
ਵੇਖੋ ਏਡੀ ਮੈਂ ਤੇ ਸੱਠ ਹਜ਼ਾਰ ਦੀ ਫੰਡਰ ਵਿਕ ਜਾਂਦੀ ਆ, ਜਿੱਡੀ ਝੋਟੀ ਰਾਜੀ ਆ।
ਵੇਚ ਜਾਂਦੀ ਹੈ ਜੀ। ਬਾਕੀ ਨਸਲ ਬੜੀ ਆ।
ਦੱਸ ਲਿਆ ਵੀ ਇਹੋ ਜਿਹੀ ਦਿਨ ਤੇ ਆਈ ਬੱਤਰ ਆਏ ਝੋਟੀ ਡੇਢ ਲੱਖ ਦੀ ਆ।
ਵੇ ਵੇਚਦੀ ਆ ਜੀ, ਵੇਚਦੀ ਆ।
ਸਿੰਘ ਇੱਕ ਥਾਂ ਕੋਈ।
ਇਹ ਜੇ ਥੋੜੇ ਚਿਰ ਦੀ ਸੂਈ ਆ, ਬਣੀ ਬੁਣੀ ਵੀ ਨਹੀਂ, ਐਵੇਂ ਕਹਿ ਦਈਏ ਕਿਸੇ ਨੂੰ ਲਾਲਚ ਦੇ ਦਈਏ ਵੀ ਬਣੀ ਬਣੀ ਬੁਣੀ ਨਹੀਂ ਗੀ।
ਠੀਕ ਹੈ ਜੀ। ਇਹ ਜੇ ਬਣੀ। ਠੀਕ ਹੈ ਜੀ।
ਤੇ ਚਵਾ ਪਸਮਾ ਵਧੀਆ, ਬਾਕੀ ਪਿਓਰ ਨੀਲੀ ਵੇਖੋ, ਸਿੰਗ ਵੀ ਇਹਦੇ ਵੇਖ ਲਓ, ਥਾਣ ਵੀ ਹਰ ਚੀਜ਼ ਵੇਖੋ, ਬਾਕੀ ਪੂਰੀ ਨਿਸ਼ਾਨੀ ਇਹਦੀ ਸਾਰੀ ਆਈ ਨੀਲੀ ਆ ਕੇ, ਇੱਕ ਦੂਜੇ ਦੀ ਨਿਸ਼ਾਨੀਆਂ ਹੀ ਨੀਲੀਆਂ, ਨਿਸ਼ਾਨੀਆਂ ਨਹੀਂ ਹੈ ਨੀਲੀ ਆ, ਪਿਓਰ ਨੀਲੀ ਜਿਹਨੂੰ ਅਸਲ ਅਸਲ ਉਹ ਆਈ।
ਹਾਂਜੀ। ਸਿੰਗ ਵੀ ਪੂਰੇ ਚਿੱਟੇ। ਹਾਂਜੀ। ਹਾਂਜੀ ਹਾਂਜੀ। ਹਾਂਜੀ। ਇਹ ਪਿਓਰ ਨੀਲੀ ਜਿਹਨੂੰ ਆਖਦੇ ਉਹ ਚੀਜ਼ ਆ, ਉਹ ਚੀਜ਼ ਆ ਅਸਲ।
ਹਾਂਜੀ, ਤੇ ਮੁੱਲ ਦਾ ਮੁੱਲ ਦਾ ਪਝੱਤਰ ਨਹੀਂ, ਕੋਈ ਸੱਤਰ ਨਹੀਂ,
ਤੇ ਦੱਸੀਏ ਰੇਟ? ਹਾਂਜੀ। ਹਾਂਜੀ।
ਇਹਦਾ ਮੁੱਲ ਉਹੀ ਕਰਦਾ ਜਿਹਨੇ ਦੇਣੀ ਛਿਆਹਠ ਹਜ਼ਾਰ ਦੇਣੀ ਆ,
ਪੈਂਹਠ।
ਪੈਂਹਠ ਦੇ ਦਾਂਗੇ।
ਠੀਕ ਹੈ ਜੀ।
ਪੈਂਹਠ ਹਜ਼ਾਰ ਦੀ ਪੱਕੀ ਹਾਂ ਨਾ ਦੇਵਾਂਗੇ, ਭਾਵੇਂ ਕੋਈ ਚਾਰ ਡੰਗ ਜੂਆ ਦੁੱਧ ਛੇ ਕਿਲੋ ਹੋਊਗਾ ਤੇ ਪਿਓਰ ਨੀਲੀ ਤੇ ਗਾਂ ਡਬਲ ਗਾਂ ਡਬਲ ਤੋਂ ਪੈਸੇ ਵੱਧ ਕਰੂਗੀ।
ਠੀਕ ਠੀਕ ਹੈ ਜੀ। ਪਿਓਰ ਨੀਲੀ ਡਬਲ ਤੋਂ ਵੱਧ ਕਰੂਗੀ।
ਪੰਜਾਹ ਹਜ਼ਾਰ ਦੀ ਚੰਗੀ ਫੰਡਰ ਝੋਟੀ ਵਿਕਣ ਡਈ ਆ, ਫੰਡਰ ਝੋਟੀ ਪੰਜਾਹ ਦੀ।
ਵੇਚਦੀ ਆ ਜੀ ਇਹ ਤਾਂ ਦੁੱਧ ਹਲੇ।
ਇਹ ਦੁੱਧ ਅਸਲ ਬਾਕੀ ਜਾਤ ਨਸਲ ਕਰਤੂਤ ਵਾਲੀ ਆ,
ਹਾਂ, ਬਾਕੀ ਨਸਲ ਬੜੀ ਆ, ਇਹ ਨਸਲ ਕਿਤੇ ਕਰਮਾਂ ਲੱਭਦੀ।
ਨਸਲ ਬਹੁਤ ਚੰਗੀ ਆ, ਚਵਾ ਪਸਮਾ ਇੱਕ ਨੰਬਰ ਦਾ।
ਹਾਂਜੀ। ਠੀਕ ਹੈ ਜੀ।
ਜਿਹੜੀ ਮੈਂ ਥੱਲੇ ਬਹਿ ਜਾਓਗੇ ਨਾ, ਬਾਲਟੀ ਛੇਕ ਕਰਨ ਲੱਗ ਜਾਊਗੀ, ਇੰਨੀਆਂ ਚੰਗੀਆਂ ਚੋਣ ਸਾਰੀਆਂ।
ਹਾਂਜੀ। ਜੀ ਨਾ ਕਰੂ ਉੱਠਣ ਦਾ। ਠੀਕ ਹੈ ਜੀ।
ਆਹ ਵੇਖੋ ਟੋਕਣ ਗੱਬਣ,
ਆ ਆ ਗਈ ਤੋਕੜ ਗੱਭਣ।
ਇਹ ਆ ਗਈ ਤੋਕੜ ਗੱਭਣ,
ਇਹਨੂੰ ਸੱਤ ਮਹੀਨੇ ਹੋਏ ਆ, ਅੱਠਵਾਂ ਜਾਣ ਡਿਆ ਵਾ।
ਸੱਤ ਮਹੀਨੇ ਪੂਰੇ ਹੋ ਗਏ, ਅੱਠਵਾਂ ਲੱਗਾ।
ਇੱਕ ਦਿਨ ਵੀ ਘੱਟ ਹੋ ਤਾਂ ਨਹੀਂ ਫਰੀ।
ਠੀਕ ਹੈ ਜੀ। ਤੇ ਦੁੱਧ?
ਜੇ ਜੇ ਅੱਠਵਾਂ ਮਹੀਨਾ ਜਾਣਾ ਜਾਣ ਡਿਆ, ਦੁੱਧ ਸਮਝੋ ਵੀ ਹੈ ਨਹੀਂ ਆ, ਦੁੱਧ ਆ ਸਾਰਾ ਕਿਲੋ ਦੋ ਕਿਲੋ।
ਠੀਕ ਆ। ਠੀਕ ਹੈ ਜੀ।
ਇਹਨੇ ਬਗਾਨੇ ਘਰ ਜਾ ਕੇ ਮੈਨੂੰ ਨਹੀਂ ਮੈਂ ਤਵੇ।
ਠੀਕ ਆ।
ਪਹਿਲੇ ਸੂਏ ਸੂਈ ਆ, ਦੂਜੇ ਗਾੜੀ ਸੂਣੀ ਆ।
ਇਹਨੂੰ ਸੇਵਾ ਸੇਵਾ ਹੀ ਆ।
ਇਰਾਦਾ ਤਾਂ ਨਹੀਂ ਪਾਉਣ ਦਾ, ਮੈਂ ਤਾਂ ਆਹੋ ਇਹ ਆਖ ਕੇ ਬੈਠਾ ਵੀ ਚਲੋ ਕੋਈ ਗੱਲ ਨਹੀਂ, ਵੀ ਢਾਈ ਮਹੀਨੇ ਸਾਂਭ ਲੈਂਦੇ, ਕੋਈ ਗੱਲ ਨਹੀਂ।
ਹਾਂਜੀ, ਗੱਬਣ ਆ ਗਾੜੀ ਆਪੇ। ਹਾਂਜੀ, ਇਹ
ਤੇ ਚਲੋ ਆਪਣੇ ਮਾਲ ਦੇ ਹਿਸਾਬ ਨਾਲ ਫਿਰ
ਇਹ ਪਹਿਲਾ ਸੂਆ ਗਾੜੀ, ਦੂਜੇ ਸੂਣੀ।
ਦੂਜੇ ਸੂਣੀ ਆ
ਅੱਠ ਮਹੀਨੇ ਹੋ ਗਏ ਕਿ ਇਹ ਸੱਤ ਹੋ ਗਏ ਆਖਦੇ, ਸੱਤ ਪੂਰੇ ਹੋ ਗਏ, ਅੱਠਵਾਂ ਲੱਗਾ।
ਤੇ ਸੱਤ ਅੱਠਵਾਂ ਜਾਣ ਡਿਆ ਵਾ। ਇਹ ਨਹੀਂ ਵੀ ਪੰਜ ਹੋਣਗੇ, ਛੇ ਹੋਣਗੇ, ਪੰਜ ਛੇ ਹੋਣਗੇ, ਜਿੱਥੇ ਮਰਜ਼ੀ ਗਏ ਝੋਟੀ ਸਾਡੀ ਵਾਪਸ ਜੇ ਪੰਜ ਛੇ ਹੋਣਗੇ ਤੇ।
ਠੀਕ ਆ। ਤੇ ਉਹਦਾ ਦੁੱਧ ਤੁਹਾਡੇ ਘਰ ਦੁੱਧ ਕਿੰਨਾ?
ਮੈਂ ਨਾ ਵੀ ਸਾਡੇ ਕੋਲ ਦੁੱਧ ਦੋ ਤਿੰਨ ਕਿਲੋ ਦੇਣ ਡਈ ਆ।
ਹਾਂਜੀ, ਬੂਹਾ ਖੋਲੋ।
ਇਹਨੂੰ ਇਹਨੂੰ ਹੁਣ ਗਿਣ ਲਓ ਵੀ ਦੋ ਤਿੰਨ ਕਿਲੋ ਗਿਣੋ ਨਾ, ਤੁਸੀਂ ਸਮਝੋ ਵੀ ਦੁੱਧ ਦਿੰਦੀ ਤੇ ਥਣ ਸਾਫ ਆ ਹੁਣ।
ਠੀਕ ਆ।
ਬਾਕੀ ਝੋਟੀ ਦੀ ਗਰੰਟੀ ਵੀ ਸੱਜੇ ਦੀ ਬਾਰਾਂ ਤੇਰਾਂ ਕਿਲੋ ਦੀ ਗਰੰਟੀ ਆ ਜੀ।
ਬਾਰਾਂ ਤੇਰਾਂ ਕਿਲੋ ਸੱਜਰ।
ਆਪਣੇ ਖਾਸ ਥਾਂ ਤੋਂ ਆਈ ਸੀ, ਮਹੀਨਾ ਹੋ ਗਿਆ ਸਾਡੇ ਕੋਲ ਆਈ ਨੂੰ, ਅੱਜ ਨਹੀਂ ਆਈ।
ਬੂਹਾ ਖੋਲੋ ਬੂਹਾ।
ਸਾਡੇ ਕੋਲ ਆਈ ਨੂੰ ਮਹੀਨਾ ਹੋ ਗਿਆ ਵਾ, ਇਹ ਨਹੀਂ ਵੀ ਅੱਜ ਆਈ ਆ।
ਠੀਕ ਆ। ਹਾਂਜੀ
ਦੁੱਧ ਸੱਤ ਕਿਲੋ ਸੀ, ਸੱਤ ਕਿਲੋ ਤੋਂ ਆ ਗਈ ਆ ਪੈਰ ਤੇ ਦੋ ਤਿੰਨ ਕਿਲੋਆਂ ਦੇ, ਤੇ ਹੁਣ ਸਮਝੋ ਵੀ ਨਹੀਂ ਦਿੰਦੀ।
ਹਾਂਜੀ, ਠੀਕ ਆ। ਆ ਤੁਹਾਡੇ ਘਰ ਕਿਲੋ ਦੋ ਕਿਲੋ ਹੈਗਾ, ਅੱਗੇ ਗਾੜੀ ਕੀ ਭੱਜਾ।
ਹਾਂ, ਤੇ ਜਿਹਨੂੰ ਵਾਰਾ ਖਾਵੇ ਵੀਰ ਲੈ ਜੀ, ਜਿਹਨੂੰ ਵਾਰਾ ਨਾ ਖਾਵੇ ਸਾਂਭਾਂਗੇ।
ਠੀਕ ਆ,
ਹੁਣ ਇਹ ਹਾਂ ਨਾ ਬਾਹਠ ਹਜ਼ਾਰ ਦੇਣੀ ਆ, ਪਰ ਲੱਖ ਦੀ ਵੀ ਨਹੀਂ ਮਿਲੂਗੀ ਸੂਈ ਹੋਊ ਜਿੱਦਣ।
ਕਰ ਦਈਏ ਜਾਇਜ਼। ਗੱਲ ਤੇ ਸੱਚੀ ਭੱਜ ਜਾਇਜ਼ ਕਰ ਦਈਏ।
ਚਲ ਤੁਸੀਂ ਕਰ ਦਿਓ ਜੋ ਕਰਨਾ।
ਸੱਠ।
ਸੱਠ ਹਜ਼ਾਰ ਦੇ ਦਾਂਗੇ, ਸੱਤ ਮਹੀਨੇ ਹੋ ਗਏ, ਸੱਠ ਹੀ ਦੇਵਾਂਗੇ।
ਚੱਲ ਠੀਕ ਆ। ਠੀਕ ਆ।
ਦੁੱਧ ਦਾ ਨਾ ਕਾਨੂੰ ਗੁਲਾਮਾਂ ਦੇਵੇ ਭੈਣ ਭਰਾ, ਥਣ ਸਾਫ ਖਾ ਲਾਂਗੇ।
ਠੀਕ ਆ। ਠੀਕ ਆ।
ਪਤਾ ਨਹੀਂ ਕਿਲੋ ਆ ਕਿ ਦੋ ਕਿਲੋ ਆ ਕਿ ਡੇਢ ਕਿਲੋ ਆ, ਕਿਸੇ ਦੇ ਘਰ ਜਾ ਕੇ ਦੇਣਾ ਕੋਈ ਹਿੰਮਤ ਆ, ਟੀਕਾ ਮਾਰ ਕੇ ਚੋਲੇ, ਸਾਡੇ ਘਰ ਮਿਲਦੀ ਪਹਾੜੀ ਤੇ, ਪਰ ਗਾੜੀ ਨਹੀਂ ਆਸ ਹੋਈ।
ਹਾਂਜੀ, ਠੀਕ ਆ। ਠਾ ਠੀਕ ਆ। ਗਾਂ ਦੀ ਨਹੀਂ ਆਸ, ਸਾਡੇ ਘਰਾਂ ਦੇ ਵੀ ਭਾੜੇ ਦੇ ਚੋਈ ਦਾ।
ਗੱਭਣ ਦੀ ਗਰੰਟੀ ਫੁੱਲ ਹੋਊ, ਥਣਾਂ ਦੀ ਗਰੰਟੀ ਹੋਊ।
ਗੱਬਾਂ ਦੀ ਗਰੰਟੀ ਫੁੱਲ ਹੋਊ, ਥਣਾਂ ਦੀ ਗਰੰਟੀ ਹੋਊ। ਤੇ ਇਹ ਗਾੜੀ?
ਇਹ ਜਿਹੜੀ ਆ ਨਾ, ਆ ਜਿਹੜੀ ਆ, ਇਹ ਮਹੀਂ ਬਹੁਤ ਚੰਗੀ ਆ।
ਹਾਂਜੀ,
ਇਹ ਮਹੀਂ ਆਈ ਆ ਪਹਿਲੇ ਸੂਏ ਉਧਰੋਂ, ਇਹ ਆਪਣੇ ਲਾਗੂ ਬਣੇ ਸੀ, ਭੈਣ ਭਰਾ ਕੋਲ ਲਈਆਂ ਮਈਆਂ, ਹੁਣ ਨਹੀਂ ਆਈ।
ਉਧਰੋਂ। ਠੀਕ ਹੈ ਜੀ।
ਦੁੱਧ ਇਹ ਪੰਦਰਾਂ ਸੋਲਾਂ ਕਿਲੋ ਕੱਢਦੀ ਆ।
ਹਾਂਜੀ, ਠੀਕ ਹੈ।
ਹੁਣ ਇਹਨੇ ਨੌਵਾਂ ਮਹੀਨਾ ਜਾਣ ਡਿਆ ਜੀ, ਅੱਠ ਹੋ ਗਏ ਜੀ, ਨੌਵਾਂ ਜਾਣ ਡਿਆ।
ਨੌਵਾਂ ਮਹੀਨਾ ਜਾਂਦਿਆ, ਅੱਠ ਪੂਰੇ ਹੋ ਗਏ, ਨੌਵਾਂ ਜਾਂਦਿਆ।
ਦੁੱਧ ਇਹ ਵੀ ਕਿਲੋ ਦੋ ਕਿਲੋ ਦੇਣ ਦੀ ਅਜੇ ਵੀ, ਪਰ ਕਿਸੇ ਦੇ ਘਰ ਜਾ ਕੇ ਹੁਣ ਇੰਨੇ ਵੀ ਨਹੀਂ ਦੇਣਾ।
ਇਹ ਵੀ ਦੁੱਧ ਦੋ ਕਿਲੋ ਕਿਲੋ ਦੋ ਕਿਲੋ ਹੀ ਆ। ਠੀਕ ਆ। ਗਾਂ ਖੇਤੇ ਘਰ ਦੇ ਸਕਦੀ ਨਾ ਦੇ ਸਕਦੀ।
ਕਿਸੇ ਦੇ ਘਰ ਜਾ ਕੇ ਨਹੀਂ ਦੇਣਾ, ਮੁਸ਼ਕਲ ਹੋਣੀ ਭੱਜਿਆਂ ਵਰਗੀ ਆ ਭਾਵੇਂ ਵੇਲੋ ਪੰਦਰਾਂ ਸੋਲਾਂ ਕਿਲੋ ਵਾਲੀ ਆ।
ਠੀਕ ਆ। ਠੀਕ ਨਹੀਂ, ਮੈਂ ਪੂਰੀ
ਕਿੱਡੀ ਰਾਜੀ ਐਡੀ ਮੈਂ ਸੱਠ ਪੈਂਹਠ ਹਜ਼ਾਰ ਦੀ ਫੰਡਰ ਵੇਚਦੀ ਆ।
ਵੇਖਦੀ ਆ ਜੀ, ਵੇਖਦੀ ਆ।
ਇਹ ਕਿਹਨੂੰ ਵਾਰਾ ਖਾਊ ਕੋ ਲੈ ਲੈ, ਨਹੀਂ ਤੇ ਕੋਈ ਗੱਲ ਨਹੀਂ।
ਇਹਨੂੰ ਨੌਵਾਂ ਮਹੀਨਾ ਜਾਂਦਿਆ, ਖੋਲੋ।
ਨੌ ਅੱਠ ਪੂਰੀ ਹੋ ਗਈ ਜੀ,
ਅੱਠ ਪੂਰੇ ਹੋ ਗਏ, ਨੌਵਾਂ ਜਾਂਦਿਆ।
ਚੱਲ ਮਹੀਂ ਮਹੀਂ ਲੈ, ਨਹੀਂ
ਹੁਣ ਕਿਲੋ ਖੰਡ ਥਾਂ ਸਾਫ ਆ,
ਠੀਕ ਹੈ ਜੀ।
ਡੇਢ ਲੱਖ ਦੀ ਤੇ ਫਿਰ ਬਿਲਕੁਲ
ਥਣ ਸਾਫ ਉਹ ਖਾ ਲੂ ਤਾਂ ਥਣ ਕੋ ਟੀਕਾ ਮਾਰ ਕੇ ਵੇਖ ਲੈ, ਭਾੜਾ ਪਾ ਕੇ ਵੇਖ ਲੈ, ਪਸਮਾ ਪਾਉਂਦੀ ਆ, ਪਰ ਦੁੱਧ ਕਿਲੋ ਖੰਡੀ ਆ।
ਠੀਕ ਹੈ ਜੀ। ਠੀਕ ਆ। ਠੀਕ ਹੈ ਜੀ। ਖੋਲੋ ਜੀ।
ਹੋਰ ਜੀ ਭਾਊ ਜੀ ਠੀਕ ਠਾਕ ਜੀ? ਹੋਰ ਸੁਣਾਓ? ਆ ਵੇਖੋ ਉਧਰ ਹੀ ਮੈਂ ਵਾਂ, ਇਹਦਾ ਇੰਨਾ ਪ੍ਰੂਫ ਜਿੱਥੇ ਕੋਈ ਕਹੂ ਨਹੀਂ ਸੁਣ ਲਈ ਆ, ਉਹ ਬੰਦੇ ਨੂੰ ਨੰਬਰ ਦੇ ਦਾਂਗੇ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਉਧਰੋਂ ਮੈਂ ਆਈ ਪਹਿਲੇ ਸੂਏ,
ਇਹ ਆ ਵੀ ਬਸ ਨੌਵਾਂ ਮਹੀਨਾ ਜਾਂਦਾ, ਮਹੀਨਾ ਡੇਢ ਮਹੀਨਾ ਡੇਢ ਮਹੀਨਾ ਰਹਿ ਗਿਆ ਸੋਚ ਕੇ, ਚੌਥੇ ਸੂਏ ਸੂਣੀ ਗਾੜੀ।
ਚੌਥੇ ਸੂਏ ਸੂਣੀ ਗਾੜੀ ਏ, ਸੂਏ ਵੀ ਚੌਥੇ ਸੂਣੀ ਗਾੜੀ, ਐ ਕਹਿ ਕੇ ਦੂਜੇ ਸੂਣੀ, ਤੀਜੇ ਚੌਥੇ ਸੂਣੀ ਗਾੜੀ।
ਠੀਕ ਹੈ ਜੀ, ਲੈ ਆਓ ਜੀ, ਲੈ ਆਓ।
ਤੇ ਮਹੀਨਾ ਵੀ ਨਵਾਂ ਜਾਣ ਡਿਆ ਅੱਜ ਲਿਖਤੀ, ਇਹ ਨਹੀਂ ਵੀ ਨਹੀਂ ਜ਼ਬਾਨੀ ਕਲਾਮੀ ਨਹੀਂ ਗਾ, ਮਹੀਨਾ ਲਿਖੀ ਤੇ ਤਰੀਕ ਲਿਖੀ ਇਹਦੀ, ਨਵਾਂ ਮਹੀਨਾ ਜਾਣ ਡਿਆ ਇਹਨੂੰ।
ਠੀਕ ਆ। ਠੀਕ ਆ। ਨੌਵਾਂ ਮਹੀਨਾ ਜਾਂਦਿਆ।
ਤੇ ਥਣਾਂ ਦੀ ਗਰੰਟੀ ਵਾਂਗੂ ਥਣ ਵੇਖ ਲੈ, ਨਹੀਂ ਤੇ ਪਾਸ ਕਰ ਲੈ, ਉਹ ਥਣਾਂ ਜਗ੍ਹਾ ਦੁੱਧ ਦੇਣ ਡਈ ਅਜੇ।
ਠੀਕ ਆ। ਇਹ ਆ ਵੀ ਦੋਵਾਂ ਮਹੀਨਿਆਂ ਦੇ ਅੰਦਰ ਅੰਦਰ ਸੂ ਪਊ।
ਦੋ ਦੀ ਲੈਣੀ
ਦੋ ਨਹੀਂ ਲੈਣੀ, ਉਹ ਤਾਂ ਦੋ ਮੰਨ ਕੇ ਚੱਲੇ ਕੋਈ।
ਆ, ਦੋ ਦੀ ਲੈਣੀ।
ਠੀਕ ਹੈ ਜੀ।
ਦੋ ਨਹੀਂ, ਡੇਢ ਵੀ ਨਹੀਂ, ਡੇਢ
ਐ ਪੂਰੀ ਕੱਦ ਵਜੇ ਨਾਲ।
ਉਹਨਾਂ ਦੇ ਹਿਸਾਬ ਨਾਲ ਡੇਢ ਵੀ ਨਹੀਂ ਦਿੰਦਾ, ਉਹਨਾਂ ਦੇ ਹਿਸਾਬ ਨਾਲ ਡੇਢ ਵੀ ਨਹੀਂ ਦਿੰਦਾ।
ਠੀਕ ਹੈ ਜੀ।
ਅਸੀਂ ਡੇਢ ਆਨੇ ਪਏ।
ਠੀਕ ਹੈ ਜੀ।
ਹਾਂ, ਹੁਣ ਇਹ ਦੇ ਦਾਂਗੇ ਹਾਂ ਨਾ ਸੱਤਰ ਹਜ਼ਾਰ ਦੀ।
ਕਰ ਦਈਏ ਜਾਇਜ਼?
ਚਲੋ ਕਰ ਦੋ ਤੁਸੀਂ, ਕੋਈ ਨਹੀਂ।
ਤੁਸੀਂ ਆਪੇ ਕਰ ਦਿਓ ਜਾਇਜ਼ ਚੋਂ।
ਚਲੋ ਪੈਂਹਠ ਹੀ ਦੇ ਦਾਂਗੇ ਹਾਂ ਨਾ ਪੱਕੀ, ਪੈਂਹਠ ਹਜ਼ਾਰ ਦੀ ਹਾਂ ਨਾ ਪੱਕੀ ਦੇਵਾਂਗੇ।
ਠੀਕ ਹੈ ਜੀ, ਪੈਂਹਠ ਹਜ਼ਾਰ ਦੇ।
ਹਾਂਜੀ, ਇਹੋ ਮਾਰਿਆ।
ਤੇ ਇਹੋ ਹੀ ਹੈ ਜੀ।
ਬਾਕੀ ਆਪਣਾ ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ, ਜੈਂਤੀ ਬਰੋਡਾ ਹੁਣ ਚਾਰ ਕਿਲੋਮੀਟਰ ਪੈਂਦਾ ਵਾ।
ਤੇ ਦੱਸ ਦਿਓ। ਹਾਂਜੀ, ਠੀਕ ਹੈ ਜੀ,
ਤੇ ਬਾਕੀ ਚੋ ਚਵਾ ਤਸੱਲੀ ਕਰੇ ਜਿੱਦਾਂ ਮਰਜ਼ੀ ਖੜੋ, ਸਾਰਾ ਹੀ ਮਾਲ ਸੋਇਆ ਸੋਇਆ ਸਾਫ ਆ, ਥਾਣਾ ਥੁਣਾ ਦੇ ਬਿਲਕੁਲ ਓਕੇ ਆ, ਕੋਈ ਥਾਂ 'ਚ ਕਮੀ ਨਹੀਂ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਬਾਈ ਨਹੀਂ ਕਿਸੇ ਦੀ ਹੈਗੀ।
ਠੀਕ ਹੈ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਬਾਕੀ ਬਹਿਣਾ ਮੈਂ ਆਪਣੇ ਕੋਲ ਦੋ ਖਾਈਆਂ ਵਾ, ਤੇ ਉਹ ਵੀ ਕੱਲ੍ਹ ਨੂੰ ਖਾ ਲਾਂਗੇ ਭੈਣ ਭਰਾਵਾਂ ਨੂੰ।
ਠੀਕ ਆ, ਠੀਕ ਹੈ ਜੀ।
ਤੇ ਬਾਕੀ ਸਤਿ ਸ਼੍ਰੀ ਅਕਾਲ।